ਕਿਹੜਾ ਪਿੰਡ ਆ?
ਸਵਰਾਜ।
ਸਭਰਾ ਗਏ। ਪਿਓ ਦਾ ਨਾਂ ਕੀ ਆ?
ਤਰਸੇਮ ਸਿੰਘ।
ਇੱਥੇ ਕੀ ਲੈਣ ਆਏ ਜੋ?
ਭਾਈ ਚੀਨੇ ਨਾਲ ਆਇਆ ਹਾਂ।
ਕਿਹੜਾ ਚੀਨਾ ਕੀ ਆ?
ਬੱਬੂ ਦਾ ਮੁੰਡਾ ਨਾਈ ਦਾ।
ਹੈਂ?
ਬੱਬੂ ਦਾ ਨਾਈ ਦਾ ਮੁੰਡਾ।
ਅੱਛਾ, ਉਹ ਵੀ ਨਾਲ ਹੀ ਤੇਰੇ?
ਹਾਂਜੀ, ਮਹਿਤਾ ਤੇ ਚੀਨਾ।
ਇੱਥੇ ਕੀ ਲੈਣ ਗਈ ਆਏ ਜੋ ਇੱਥੇ?
ਭਾਜੀ ਉਹਨਾਂ ਨੂੰ ਪਤਾ, ਮੈਂ ਤੇ ਇੱਥੇ ਖਲੋ ਗਿਆ ਪਿੱਛੇ।
ਤੇ ਗਾੜਾ ਮੋਬਾਈਲ ਖੋਇਆ ਕਿੰਨੇ ਖੋਇਆ?
ਭਾਜੀ ਉਹਨਾਂ ਚੀਨੇ ਨੇ ਤੇ ਮਹਿਤੇ ਨੇ ਚੁੱਕਿਆ।
ਕਿੰਨੇ ਜਣੇ ਸੀ ਤੇਰੇ ਨਾਲ?
ਦੋ ਜਣੇ ਭਾਜੀ।
ਚੁੱਕਿਆ ਕਿ ਖੋਇਆ?
ਚੁੱਕਿਆ ਭਾਜੀ ਅੰਦਰੋਂ ਉਹਨਾਂ।
ਅੰਦਰ ਜਾ ਕੇ।
ਹਾਂਜੀ,
ਕਿੰਨੇ ਜਣੇ ਹੋ ਤੁਸੀਂ ਟੋਟਲ?
ਇਹ ਤੇ ਭਾਜੀ ਅੰਦਰ ਤਲਾਸ਼ੀ ਲੈਣ ਦੁਕਾਨ ਉਹ ਕੱਲੀ ਵਿਚਾਰੀ
ਤਿੰਨ ਜਾਣੇ ਭਾਜੀ।
ਤੇ ਤਿੰਨ
ਹਾਂ।
ਸਮਾਨ ਦੇਣ ਲੱਗ ਪਈ।
ਜਣੇ ਹੋ?
ਹਾਂਜੀ।
ਤੇ ਦੂਜਾ ਮ- ਕਿਹੜਾ ਮੋਟਰਸਾਈਕਲ ਸੀ ਨਾਲ ਕਿ ਹੋਰ ਵੀ ਕੋਈ ਹੈਗਾ?
ਹਾਂਜੀ, ਨਹੀਂ ਕਰਾ ਮੋਟਰਸਾਈਕਲ ਤੇ ਆਪਦਾ ਭਾਜੀ।
ਇੱਕੋ ਮੋਟਰਸਾਈਕਲ ਸੀ। ਤੇ ਇੱਧਰ ਕੀ ਸਮੈਕ ਸਮੂਕ ਲੈਣ ਆਏ ਹੋ?
ਪਤਾ ਨਹੀਂ ਭਾਜੀ, ਉਹੋ ਹੀ ਆਏ ਦੋਵੇਂ, ਮੈਂ ਤੇ ਮਗਰ ਖਲੋ ਗਿਆ।
ਤੁਹਾਡਾ?
ਮੇਰੇ ਰੂਟ ਸਿੰਘ ਦੋਧੀ, ਮੈਂ ਇਹਦੇ ਨਾਲ ਡੇਅਰੀ ਮੇਰੇ।
ਹਾਂਜੀ।
ਤੇ ਇੱਥੇ ਵਿਚਾਰੀ ਇਕੱਲੀ ਤੇ ਹੁਣੇ ਮੈਂ ਦੁੱਧ ਦਾ ਕੰਮ ਛੱਡ ਗਿਆ ਤੇ ਜਾ ਕੇ ਘਰੇ ਬੈਠਾ ਤੇ ਮੈਂ ਰੱਬੀ ਹੀਰੇ ਨੂੰ ਫੋਨ ਲਾਇਆ ਇਹ ਇਹ ਮੁੰਡੇ ਨੂੰ, ਤੇ ਇਹਨੇ ਆਖਿਆ ਵੀ ਤਾਂ ਉਹਦਾ ਸੁੱਖੇ ਦਾ ਮੋਬਾਈਲ ਚੁੱਕ ਲਿਆ।
ਹੂੰ
ਮੈਂ ਕਿਹਾ ਉਹਦਾ ਬੂਹਾ ਮਾਰਿਆ ਉਹਨਾਂ ਤੇ ਇਹਦਾ ਵੀ ਉਹ ਬੂਹਾ ਵਿਚਾਰੀ ਨੇ ਕਿਤੇ ਖੋਲ ਲਿਆ ਮਗਰੋਂ ਜਾਈ ਜੀ, ਤੇ ਖੋਲ ਕੇ ਤੇ ਜੇ ਇਕੱਲੀ ਦੀ ਤੇ ਪਊ ਇਹਨੂੰ ਜੋ ਮਰਜ਼ੀ ਕਰ ਸਕਦੇ।
ਹੂੰ ਅੱਛਾ, ਘਰੇ ਆਣ ਕੇ ਅਹ, ਘਰੇ ਆਣ ਕੇ ਮੋਬਾਈਲ ਖੋਹ ਲਿਆ ਇਹਨਾਂ?
ਹਾਂਜੀ, ਘਰੇ ਹੀ। ਉਹਨੂੰ ਆਂਦੇ ਟੋ ਆ ਲੈਣਾ ਸੌਦਾ, ਟੌਫੀ ਟਾਫੀ ਲੈਣੀ, ਉਹ ਟੌਫੀ ਲੈਣ ਚਲ ਗਈ ਆ, ਮਗਰ ਨੇ ਮੋਬਾਈਲ ਚੁੱਕ ਲਿਆ।
ਹੂੰ
ਤੇ ਉਹ ਵਿਚਾਰੀ ਜਦੋਂ ਆਈ ਆ ਉਦੋਂ ਭੱਜ ਗਏ, ਇਹਨੂੰ ਪਤਾ ਲੱਗ ਗਿਆ, ਨੇ ਮੋਬਾਈਲ ਵੇਖਿਆ ਤੇ ਮੋਬਾਈਲ ਦਾ ਉਹ ਵੀ ਨਹੀਂ ਇਹਨੇ ਮਗਰ ਰੌਲਾ ਪਾਇਆ ਜਿਹਨੇ ਰੱਬੀਆਂ ਵਿਚਾਰਾ ਹੀਰਾ ਹੋ ਮੁੰਡਾ ਇਹ ਆ ਗਿਆ ਵਿਚਾਰਾ ਤੇ ਸ਼ਾਬਾਸ਼, ਇਹਨੇ ਦਿਲ ਵਧੀ ਕੀਤੀ ਇਕੱਲੇ ਨੇ, ਨਹੀਂ ਤੇ ਪਊ ਇਹਨੇ ਮ- ਖੱਚ ਹੈਗੇ ਕੁੜੀ ਆ ਕਿ ਨਾ ਜਾਂ ਇਹਦੇ ਕੱਚ ਕੁੱਚ ਜ਼ਰੂਰ ਮਾਰ ਸਕਦੇ। ਮੁੜ ਕੇ ਇਹਨਾਂ ਮੁੰਡੇ ਪਵਾਏ ਤਿੰਨ ਚਾਰ ਫੋਨ ਕਰਕੇ ਤੇ ਮੁੰਡੇ ਗਲ ਪਵਾਏ ਆ ਤੇ ਤਕੜਾ ਕਰਕੇ ਨਾਲ ਚਲੋ ਆ ਬੰਦੇ ਹੋਰ ਸਾਥ ਮਿਲ ਗਿਆ, ਮਗਰੋਂ ਮਗਰੋਂ ਹੋਰ ਚਲ ਗਏ ਬੰਦੇ ਤੇ ਚੱਲ ਬਚਾ ਗਿਆ, ਤੇ ਪਵੇ ਦੇ ਸੱਟਾਂ ਲਾ ਕੇ ਜਾ ਸਕਦੇ।
ਕੀ ਮੰਗ ਕਰ ਹੂੰ
ਤੇ ਇਹਨਾਂ ਦੀ ਕਾਨੂੰਨੀ ਕਾਰਵਾਈ ਸਖਤ ਸਖਤ ਹੋਣੀ ਚਾਹੀਦੀ ਆ।
ਕੀ ਮੰਗ ਕਰਦੇ ਹੁਣ? ਕਿੰਨੇ ਜਣੇ ਸੀ ਟੋਟਲ?
ਇਹ ਦੋ ਜਣੇ ਇੱਥੋਂ ਦੇ, ਮੁੜ ਕੇ ਤਿੰਨ ਚਾਰ ਮੁੰਡੇ ਨਾਲ ਸਭਰਾਵਾਂ ਤੋਂ ਮੰਗਾ ਕੇ ਤੇ ਇਹਦੇ ਗਲ ਪਵਾਈ ਰਾਹੋਂ ਦੇ, ਤੇ ਇਹ ਸਾਰੇ ਮੁੰਡਿਆਂ ਨੂੰ ਕਰਕੇ ਇਹਨਾਂ ਦੀ ਕਾਨੂੰਨੀ ਕਾਰਵਾਈ ਚਾਹੀਦੀ, ਸਖਤ ਕਾਰਵਾਈ ਚਾਹੀਦੀ ਕਰਨੀ।
ਹੂੰ ਪਿੰਡਾ।
ਮੇਰਾ ਪਿੰਡ ਹੀ ਗਦਾਈ ਗੇ।
ਤੇ ਕੀ ਗੱਲ ਹੋਈ ਅੱਜ ਆੜਾ ਇਹ?
ਗੱਲ ਇਹ ਕਿ ਇੱਥੇ ਨਾ ਅਸੀਂ ਦੂਜਾ ਮੈਂ ਚਾਚੀ ਕੋਲਾਂ ਕੋਲ ਸਮਾਨ ਲੈਣ ਆਉਣ ਡਿਆ ਸੀ, ਕੰਮ ਕਰਦੇ ਬਿਜਲੀ ਦਾ, ਤੇ ਇਹ ਨਾ ਦੋ ਜਣੇ ਮੁੰਡੇ ਆਏ ਆ ਸੀਤੋ ਤੋਂ ਸਮੈਕ ਲੈ ਕੇ, ਤੇ ਚਾਚਾ ਸਾਡਾ ਘਰੇ ਨਹੀਂ ਤੇ ਚਾਚੀ ਸਾਡੀ ਕੋਲ ਸਮਾਨ ਲੈਣ ਗਿਆ ਦੁਕਾਨ ਤੋਂ।
ਹੂੰ
ਇੱਕ ਮੁੰਡਾ ਲੈਟਰ ਲੂਟਰ ਲੈਣ ਲੱਗ ਪਿਆ ਸਿਗਰਟਾਂ ਸੁਗਰਟਾਂ, ਦੂਜਾ ਮੁੰਡਾ ਅੰਦਰ ਵੜ ਗਿਆ ਵਾ। ਉਹਨੇ ਜੀ ਬਿੱਡਾਂ ਦਾ ਫੋਨ ਚੁੱਕ ਕੇ ਤੇ ਮੁੜ ਕੇ ਦੂਜੇ ਨੂੰ ਸੈਂਤ ਮਾਰੀ ਤੇ ਫੋਨ ਚੁੱਕ ਕੇ ਭੱਜ ਗਏ ਆ ਜੀ।
ਮੈਂ ਜਦੋਂ ਆਇਆ, ਮੈਂ ਚਾਚੀ ਨੇ ਕਿਹਾ ਕਿ ਆਪਣਾ ਫੋਨ ਚੁੱਕ ਕੇ ਲੈ ਕੇ ਪੁੱਤ ਮਗਰ ਜਾ ਉਹਨਾਂ ਦੇ। ਮੈਂ ਮਗਰ ਗਿਆ ਜੀ, ਇਹਨਾਂ ਸਭਰਾਵਾਂ ਦੇ ਥੱਲੇ ਜਾ ਕੇ ਮੈਂ ਘੇਰਿਆ ਇਹਨਾਂ ਨੂੰ ਤੇ ਇਹਨਾਂ ਮੈਨੂੰ ਵੇਖ ਕੇ ਮਗਰ ਆਉਂਦਾ ਨਾ ਫੋਨ ਸੁੱਟਤਾ ਜੀ ਅੱਕ ਦੇ ਵਿੱਚ।
ਹੂੰ।
ਤੇ ਜਦੋਂ ਮੈਂ ਮਗਰ ਗਿਆ, ਮੈਂ ਕਿਹਾ ਮੇਰਾ ਸਾਡਾ ਫੋਨ ਦਿਓ, ਤੁਸੀਂ ਫੋਨ ਚੁੱਕ ਕੇ ਲਿਆਏ। ਤੇ ਮੈਨੂੰ ਕਹਿੰਦੇ ਕਿਹੜਾ ਫੋਨ, ਸਾਡੀ ਤਲਾਸ਼ੀ ਲੈ ਲਾ। ਮੈਂ ਤਲਾਸ਼ੀ ਲਈ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਬੰਦਿਆਂ ਨੂੰ ਫੋਨ ਦੇ ਦਿਓ, ਤੁਹਾਡੇ ਛੱਤਰ ਬੜੇ ਵਰਨੇ ਜੀ। ਇਹ ਤਾਂ ਮੁੜ ਕੇ ਕਿਹਾ ਵੀਰ ਰੌਲਾ ਨਾ ਪਾ, ਤੈਨੂੰ ਫੋਨ ਦੇ ਦਿੰਦੇ। ਮੈਂ ਕਿਹਾ ਲਿਆ ਕੇ ਦਿਓ ਫੋਨ। ਇਹਨਾਂ ਮੁੜ ਕੇ ਅੱਕ ਦੇ ਵਿੱਚੋਂ ਚੁੱਕ ਕੇ ਮੈਨੂੰ ਫੋਨ ਦਿੱਤਾ ਇਹਨਾਂ ਨੇ। ਮੁੜ ਕੇ ਮੈਂ ਜਦੋਂ ਨਾ ਮੋਟਰਸਾਈਕਲ ਘੇਰਿਆ ਨਾ, ਮੈਂ ਕਿਹਾ ਮੈਂ ਜਾਣ ਨਹੀਂ ਦੇਣਾ, ਮੈਂ ਉੱਥੇ ਖੜਨਾ ਵਾ। ਇਹਨਾਂ ਮੁੜ ਕੇ ਤਿੰਨ ਚਾਰ ਮੁੰਡੇ ਸੱਦ ਲਏ ਆ ਜੀ ਸਭਰਾਵਾਂ ਤੋਂ। ਉਹ ਮੁੰਡੇ ਤਿੰਨ ਹੋਰ ਆਏ ਤੇ ਆਣ ਕੇ ਮੇਰੇ ਪੰਜੇ ਗਲ ਪੈ ਗਏ ਆ। ਸਾਡੇ ਲਾਗੇ ਰਿਸ਼ਤਾ ਸੀ, ਮੈਂ ਉਹਨਾਂ ਨੂੰ ਮੁੜ ਕੇ ਆਵਾਜ਼ਾਂ ਵੂਜਾਂ ਮਾਰੀਆਂ, ਉਹ ਆਏ ਤੇ ਮੈਨੂੰ ਬੇਕਾਂ ਬੂਕਾਂ ਨਾਲੇ ਛੜਾਇਆ, ਨਾਲੇ ਮੇਰੀ ਮਦਦ ਕੀਤੀ ਇਹਨਾਂ ਨੇ। ਤੇ ਇਹ ਤਿੰਨ ਚਾਰ ਜਣਾਂ ਨੇ ਕਿਹੜੇ ਇੱਕ ਦੇ ਮੁੰਡੇ ਨੇ ਕਾਚੂ ਜਿਹਾ ਮੈਨੂੰ ਉਹਦਾ ਕਾਚੂ ਮਾਰਦਾ ਤੇ ਮੈਂ ਕਿਹਾ ਕੋਈ ਨੀ ਤੂੰ ਮਾਰ ਫਿਰ, ਕਿਹੜੀ ਕਾਚੂ ਮਾਰਨਾ, ਡਰ ਕੇ ਮਾਰਨਾ ਹੀ। ਤੇ ਇਹ ਮੁੜ ਕੇ ਤਿੰਨ ਚਾਰ ਜਣੇ ਮੇਰੇ ਗਲ ਪਏ ਆ ਜੀ ਉੱਥੇ।
ਕਿਹੜੀ ਸਾ- ਇਹ ਮੋਟਰਸਾਈਕਲ ਸੀ ਇਹਨਾਂ ਕੋਲ?
ਹਾਂਜੀ, ਸਪਲੈਂਡਰ ਮੋਟਰਸਾਈਕਲ ਸੀ ਇਹਨਾਂ ਕੋਲ।
ਹੂੰ।
ਤੇ ਜਦੋਂ ਤੇਲ ਮੁੱਕ ਗਿਆ, ਫੂਕਾਂ ਦਾ ਇਹ ਮਾਰਨਾ ਟੈਂਕੀ ਦੇ ਵਿੱਚ, ਤੇ ਮੁੜ ਕੇ ਬਾਅਦ 'ਚ ਉਲਟਾ ਮੇਰੇ ਤੇ ਕੁੜਿਆ ਗਿਆ ਪਏ ਗਾਲਾਂ ਗੂਲਾਂ ਕੱਢਣ ਮੈਨੂੰ ਇਹ ਵੀ ਤੂੰ ਸਾਡੇ ਮਗਰ ਕੀ ਲੈਣ ਆਇਆ, ਤੇਰਾ ਫੋਨ ਚੁੱਕਿਆ ਸੀ, ਤੂੰ ਕੌਣ ਸਾਡੇ ਮਗਰ ਆਉਣ ਵਾਲਾ।
ਕਿਹੜਾ ਫੋਨ ਸੀ ਉਹ?
ਫੋਨ ਜੀ ਆ ਓਪੋ ਦਾ ਫੋਨ ਆ ਤੇ ਇਹਨਾਂ ਨੇ ਅੱਕ ਦੇ ਵਿੱਚ ਸੁੱਟ ਘੱਤਿਆ, ਇਹ ਚੁੱਕ ਕੇ ਖੜਿਆ ਸੀ ਤੇ ਮੁੜ ਕੇ ਨਾ ਮੈਂ ਇਹਨਾਂ ਕੋਲ ਲੈ ਲਿਆ ਫੋਨ।
ਹੂੰ। ਕੀ ਮੰਗ ਕਰਦੇ ਜੀ ਹੁਣ?
ਮੰਗ ਇਹੋ ਕਰਦੇ ਸਰਕਾਰ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਗਾਂਹ ਇਹੋ ਜਿਹੀਆਂ ਹਰਕਤਾਂ ਨਾ ਕਰਨ, ਜੋ ਇਕੱਲਾ ਵੇਖ ਕੇ ਜਨਾਨੀ ਬੰਦੇ ਘਰ ਜਾ ਕੇ ਇਹ ਛੈ ਚੁੱਕਦੇ ਨਾ ਚੁੱਕਣ। ਇਹੋ ਮੈਂ ਮੰਗ ਕਰਦਾ ਜੀ ਸਰਕਾਰ ਕੋਲੋਂ।